ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈਕਾਰਾ, ਜੈ ਸ਼੍ਰੀ ਰਾਮ। ਅਸੀਂ ਦੇਖੋ ਜੀ, ਬੜਾ ਇਤਿਹਾਸਿਕ ਪਲ ਆਇਆ ਵਾ, ਐਡਾ ਆਪਣਾ ਮੰਨ ਰਿਹਾ ਜੀ, 500 ਸਾਲਾਂ ਬਾਅਦ ਸਾਨੂੰ ਖੁਸ਼ੀ ਮਿਲੀ ਆ ਉਸ ਚੀਜ਼ ਦੀ। ਹਰ ਸਾਲ ਦੀਵਾਲੀ ਮਨਾ ਰਹੇ ਸੀ, ਇਸ ਸਾਲ ਦੇਖੋ ਬੜਾ ਵੱਡਾ ਉਤਸ਼ਾਹ ਆ ਗਿਆ ਵਾ। ਅਸੀਂ 1,08,108 ਦੀਵੇ ਵੰਡ ਰਹੇ ਆ ਕਿ ਲੋਕੀ ਆਪਣੇ ਘਰ ਦੀਵਾਲੀ ਮਨਾ ਸਕਣ।
ਗਿੱਲ ਸਾਹਿਬ, ਮਨ ਚ ਕਿੱਦਾਂ ਕਿ ਦੀਵੇ ਬਾਲੇ ਜਾਣ?
ਸਰ, ਦੀਵਾਲੀ ਦਾ ਮਤਲਬ ਹੀ ਇਹ ਵਾ ਕਿ ਦੀਪਮਾਲਾ ਕੀਤੀ ਜਾਏ ਤੇ ਦੀਵਾਲੀ ਰੋਸ਼ਨੀ ਦਾ ਤਿਉਹਾਰ ਆ, ਤੇ ਇਸ ਤਰ੍ਹਾਂ ਇਹ ਰੋਸ਼ਨੀ ਚਲਾਓ ਤੇ ਬੜੇ ਜੈ ਸ਼੍ਰੀ ਰਾਮ ਦੇ ਜੈਕਾਰੇ ਲਾਓ।
ਕਿਸ ਜਗ੍ਹਾ ਤੇ ਅੱਜ ਤੁਹਾਡੇ ਕੋਲ ਜਿਹੜੇ ਰਸਤੇ ਦੇ ਵਿੱਚ ਦੀਵੇ ਵੰਡੇ ਜਾ ਰਹੇ ਨੇ?
ਅਸੀਂ ਇਸ ਵੇਲੇ ਨਾਵਲਟੀ ਚੌਂਕ 'ਚ ਵੰਡ ਰਹੇ ਹਾਂ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਕਿ ਸ਼ਹਿਰ ਦੇ ਜਿਹੜੇ ਮੰਦਿਰ ਆ, ਵੱਡੇ ਮੰਦਿਰ ਆ, ਉਹਨਾਂ 'ਚ ਅਸੀਂ ਪਹੁੰਚਾ ਦਾਂਗੇ। ਉੱਥੋਂ ਵੀ ਲੋਕ ਲਿਜਾ ਸਕਦੇ ਆ। ਕੋਈ ਇੱਕ ਪੈਕਟ ਲੈਣਾ ਚਾਹੁੰਦਾ, 10 ਪੈਕਟ ਲੈਣਾ ਚਾਹੁੰਦਾ, ਆਪਣੀ ਕਪੈਸਿਟੀ ਦੇ ਹਿਸਾਬ ਨਾਲ ਲੈ ਸਕਦਾ ਵਾ।
ਕਿੰਨੇ ਕੁ ਦੀਵੇ ਤੁਸੀਂ ਲੈ ਕੇ ਆਏ?
ਸਰ, ਇਹੀ 1,08,108 ਦੀਵੇ ਵੰਡਦੇ ਟੋਟਲ।
ਤੇ ਪੂਰੇ ਅੰਮ੍ਰਿਤਸਰ 'ਚ ਵੰਡੇ ਜਾ ਰਹੇ ਕਿ ਅੰਮ੍ਰਿਤਸਰ ਤੋਂ ਬਾਹਰ ਵੀ ਜਾਓ?
ਨਹੀਂ ਸਰ, ਅੰਮ੍ਰਿਤਸਰ 'ਚ ਹੀ, ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਹੀ ਪੂਰੇ ਹੋ ਜਾਣਗੇ। ਹਾਂਜੀ, ਦੀਵੇ ਆ, ਇਹਨਾਂ ਕੋਈ ਪ੍ਰਦੂਸ਼ਣ ਵੀ ਨਹੀਂ ਹੋਏਗਾ, ਬੜਾ ਵਧੀਆ ਵਾ। ਅਸੀਂ ਨਹੀਂ ਚਾਹੁੰਦੇ ਕਿ ਚਾਈਨੀਜ਼ ਦੀਵੇ ਵੰਡੇ ਜਾਣ, ਜਿਹੜਾ ਜਨਰੇਟ ਹੋ ਜੇ, ਜਿਹੜੀ ਇਨਕਮ ਹੈਗੀ ਉਹ ਵੀ ਇੱਥੇ ਹੀ ਜਨਰੇਟ ਹੋਵੇ।
ਮੇਰਾ ਨਾਮ
ਸਰ, ਰਾਮ ਮੰਦਿਰ ਤੇ ਬਹੁਤ ਵੱਡੀ ਆ ਜੀ, ਪੂਰੀ ਦੁਨੀਆ 'ਚ ਲੋਕਾਂ ਨੂੰ ਉਤਸ਼ਾਹ ਵਾ ਜੀ ਇਸ ਚੀਜ਼ ਦਾ।
ਨਾਇਨ ਗਲੋਬਲ ਫਾਊਂਡੇਸ਼ਨ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ 1,08,108 ਦੀਵੇ ਜਿਹੜੇ ਆ ਅਸੀਂ ਅੰਮ੍ਰਿਤਸਰ ਦੇ ਵਿੱਚ ਡਿਸਟ੍ਰੀਬਿਊਟ ਕਰਨੇ ਆ। ਉਹਦੀ ਕੜੀ 'ਚ ਅੱਜ ਅਸੀਂ ਨੋਵਲਟੀ ਚੌਂਕ ਤੋਂ ਸ਼ੁਰੂਆਤ ਕੀਤੀ ਹੈ। ਅਸੀਂ ਮੰਦਰਾਂ 'ਚ ਵੀ ਜਾਵਾਂਗੇ, ਪ੍ਰਮੁੱਖ ਮੰਦਰਾਂ 'ਚ, ਤੇ ਸ਼ਹਿਰ ਦੇ ਜਿਹੜੇ ਅਲੱਗ-ਅਲੱਗ ਪੁਆਇੰਟਸ ਨੇ ਜਿੱਥੇ ਕਿ ਲੋਕਾਂ ਦਾ ਆਵਾਗਮਨ ਜ਼ਿਆਦਾ ਵਾ, ਅਸੀਂ ਉੱਥੇ ਵੀ ਜਾਵਾਂਗੇ ਤੇ ਲੋਕਾਂ ਨੂੰ ਦੀਵੇ ਦੇਵਾਂਗੇ। ਇੱਕ ਪੈਕਿੰਗ 'ਚ 11 ਦੀਵੇ ਨੇ ਕਿ ਹਰ ਬੰਦਾ ਆਪਣੇ ਘਰ ਦੇ ਵਿੱਚ ਜਿਹੜਾ ਵਾ ਦੀਵੇ ਬਾਲ ਸਕੇ।
ਕਿੰਨੇ ਦੀਵੇ ਵੰਡੇ ਜਾ ਰਹੇ ਤੁਹਾਡੇ ਵੱਲੋਂ?
1,08,108 ਦੀਵੇ ਟੋਟਲ ਜਿਹੜੇ ਅਸੀਂ ਵੰਡਨੇ ਆ 22 ਤਰੀਕ ਤੱਕ।
ਇਹ ਕੀ ਸਮਝਦੇ ਹੋ, ਕਿੰਨਾ ਕੁ ਵੱਡਾ ਜਿਹੜਾ ਹੈਗਾ ਉਪਲਬਧੀ ਗਿਣੀ ਜਾ ਰਹੀ ਹੈ, ਉਪਰਾਲਾ ਗਿਣਿਆ ਜਾ ਰਿਹਾ ਵੀ 500 ਸਾਲ ਬਾਅਦ ਜਿਹੜਾ ਮੰਦਿਰ ਬਣਨ ਜਾ ਰਿਹਾ?
ਨਹੀਂ, ਦੇਖੋ, ਸਾਡੀ ਇਹ 'ਚ ਕੋਈ ਉਪਲਬਧੀ ਨਹੀਂ ਹੈ, ਉਪਲਬਧੀ ਰਾਮ ਜੀ ਦੀ ਹੈ। ਸਾਨੂੰ ਤੇ ਤਾਕਤ ਮਿਲੀ ਹੈ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਹੈ, ਕਿਉਂਕਿ ਉਹ ਮਰਿਆਦਾ ਵੈ, ਰਾਮ ਮਰਿਆਦਾ ਨੇ, ਰਾਮ ਕਿਸੇ ਵੀ ਧਰਮ ਤੋਂ ਉੱਪਰ ਨੇ। ਅਸੀਂ ਉਸ ਮਰਿਆਦਾ ਦਾ ਪਾਰਟ ਐਂਡ ਪਾਰਸਲ ਬਣਨਾ ਚਾਹੁੰਦੇ ਸੀ, ਹਿੱਸਾ ਬਣਨਾ ਚਾਹੁੰਦੇ ਸੀ। ਇਸ ਕਰਕੇ ਅਸੀਂ ਜਿਹੜੇ ਆ ਦੀਵੇ ਵੰਡਣ ਦਾ ਕਾਰਜਕ੍ਰਮ ਸ਼ੁਰੂ ਕੀਤਾ ਵਾ।
ਇਹਨੇ ਜਿਹੜਾ ਕਾਰਜਕ੍ਰਮ 500 ਸਾਲ ਬਾਅਦ ਜਿਹੜਾ ਮੰਦਿਰ ਬਣਨ ਜਾ ਰਿਹਾ, ਮੈਂ ਉਹਦੀ ਗੱਲ ਕਰ ਰਿਹਾ।
ਇਹ ਤੇ ਬਹੁਤ ਵੱਡੀ ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਦਾ ਵੀ ਸੁਪਨਾ ਸੀ, ਔਰ ਅਸੀਂ ਬੜੇ ਭਾਗਿਆਸ਼ਾਲੀ ਹਾਂ ਕਿ ਸਾਡੇ ਜੀਵਨ ਕਾਲ ਦੇ ਵਿੱਚ ਇਹ ਸਮੇਂ ਸਾਨੂੰ ਵੇਖਣ ਨੂੰ ਮਿਲਿਆ ਵਾ ਕਿ 500 ਸਾਲ ਬਾਅਦ ਜਿਹੜਾ ਵਾ ਇਹ ਵਾਲਾ ਮੌਕਾ ਸਾਨੂੰ ਮਿਲਿਆ ਵਾ ਕਿ ਰਾਮ ਮੰਦਿਰ ਜਿਹੜਾ ਵਾ ਦੁਬਾਰਾ ਉੱਥੇ ਬਣ ਰਿਹਾ ਵਾ।
ਫਾਊਂਡੇਸ਼ਨ ਜਿਹੜੀ ਹੈ ਇਹਨੂੰ ਕਿਸ ਤਰ੍ਹਾਂ ਸੈਲੀਬ੍ਰੇਟ ਕਰਨ ਜਾ ਰਹੀ ਹੈ, ਲੈ ਕੇ ਜਾ ਰਹੀ ਹੈ, ਕੋਈ ਸੰਗਤ ਲੈ ਕੇ ਜਾ ਰਹੀ ਹੈ ਜਾਂ ਆਪ ਸੈਲੀਬ੍ਰੇਟ ਕਰ ਰਹੇ, ਕਿੱਦਾਂ ਕਰ ਰਹੇ?
ਨਹੀਂ, ਸੰਗਤ ਨਹੀਂ ਅਸੀਂ ਜਾ ਰਹੀ, ਸੰਗਤ 22 ਤੋਂ ਬਾਅਦ ਜਾਏਗੀ ਸਾਡੀ ਫਾਊਂਡੇਸ਼ਨ, ਕਿਉਂਕਿ 22 ਤੱਕ ਤੇ ਸਾਰਿਆਂ ਵੱਲੋਂ ਅਪੀਲ ਹੈ ਕਿ ਉੱਥੇ ਨਾ ਪਹੁੰਚਿਆ ਜਾਵੇ। ਅਸੀਂ ਪਰ ਇੱਥੇ ਬੈਠ ਕੇ ਵੀ ਅਸੀਂ ਇਹ ਦੀਵੇ ਜਿਹੜੇ ਆ ਘਰ ਘਰ ਤੱਕ ਪਹੁੰਚਾਵਾਂਗੇ ਕਿ ਲੋਕ ਆਪਣੇ ਘਰਾਂ ਦੇ ਵਿੱਚ ਇਹ ਦੀਪਮਾਲਾ ਕਰਨ, ਜੈ ਸ਼੍ਰੀ ਰਾਮ ਕਰਨ।
ਫਾਊਂਡੇਸ਼ਨ ਕਿੱਦਾਂ ਆਪਣੇ ਤੌਰ ਤੇ ਕਿਸ ਤਰ੍ਹਾਂ ਮਨਾਏਗੀ ਇਹਨੂੰ?
ਫਾਊਂਡੇਸ਼ਨ ਆਪਣੇ ਤੌਰ ਤੇ ਅਸੀਂ ਤੁਹਾਨੂੰ ਦੱਸਿਆ ਸੀ 22 ਤਰੀਕ ਨੂੰ ਵੀ ਦੀਵਾਲੀ ਵਾਲਾ ਪੂਰਾ ਮਾਹੌਲ ਕਰਾਂਗੇ, ਅਸੀਂ ਆਤਿਸ਼ਬਾਜ਼ੀ ਵੀ ਕਰਾਂਗੇ, ਦੀਪੋਤਸਵ ਵੀ ਕਰਾਂਗੇ।